ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦੀ ਇਹ ਵੀਡੀਓ ਵਿੱਚ ਆਪਾਂ ਟਿਊਬਲਾਈਟ ਕਨੈਕਸ਼ਨਾਂ ਬਾਰੇ ਕੁਝ ਗੱਲਬਾਤ ਕਰਾਂਗੇ, ਕਿਵੇਂ ਟਿਊਬਲਾਈਟ ਕਨੈਕਸ਼ਨ ਲਏ ਜਾ ਸਕਦੇ ਨੇ ਅਤੇ ਕਿੰਨਾ ਕੁ ਖਰਚਾ ਆਊਗਾ ਜਾਂ ਫ੍ਰੀ ਵੰਡੇ ਜਾਂਦੇ ਨੇ, ਸਾਰੀ ਗੱਲਬਾਤ ਆਪਾਂ ਵਿਸਤਾਰ ਨਾਲ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਵੀਡੀਓ ਨੂੰ ਲੋੜਵੰਦ ਕਿਸਾਨ ਭਰਾਵਾਂ ਤੱਕ ਪਹੁੰਚਦੇ ਜ਼ਰੂਰ ਕਰ ਦਿਓ। ਕੱਲ੍ਹ ਪਿੰਡ ਵਿੱਚ ਜਈ ਸਾਹਿਬ ਪਹੁੰਚੇ ਸੀ ਅਤੇ ਉਹਨਾਂ ਨੇ ਕੁਝ ਜਾਣਕਾਰੀ ਸਾਂਝੀ ਕੀਤੀ ਅਤੇ ਉਹੀ ਜਾਣਕਾਰੀ ਅਸੀਂ ਅੱਜ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ। ਅਸੀਂ ਉਹਨਾਂ ਨੂੰ ਇੱਕ ਅਪੀਲ ਵੀ ਕੀਤੀ ਕਿ ਜਾਣਕਾਰੀ ਨੂੰ ਸਾਡੇ ਤੱਕ ਜਲਦ ਤੋਂ ਜਲਦ ਸਾਂਝੀ ਕਰਨ ਦੀ ਕਿਰਪਾਲਤਾ ਕਰਿਆ ਕਰੋ, ਕਿਉਂਕਿ ਅਸੀਂ YouTube channel ਦੇ ਰਾਹੀਂ ਲੋੜਵੰਦ ਕਿਸਾਨਾਂ ਤੱਕ ਜਾਣਕਾਰੀ ਨੂੰ ਪਹੁੰਚਦਾ ਕਰਦੇ ਹਾਂ ਅਤੇ ਉਹਨਾਂ ਨੂੰ ਕਿਹਾ ਅਪਡੇਟ ਦਿੰਦੇ ਰਿਹਾ ਕਰੋ, ਕਿਉਂਕਿ ਉਹਨਾਂ ਦੇ ਅੰਡਰ ਨੇ ਸਾਰੀਆਂ ਚੀਜ਼ਾਂ ਜੋ ਕਿ ਆਮ ਬੰਦੇ ਨੂੰ ਬਹੁਤ ਹੀ ਲੇਟ ਪਤਾ ਲੱਗਦੀਆਂ ਨੇ। ਤਾਂਹੀਓ ਆਪਾਂ ਉਹਨਾਂ ਨੂੰ ਵੀ ਬੇਨਤੀ ਕੀਤੀ, ਜਿੰਨੀ ਵੀ ਜਾਣਕਾਰੀ ਆਪਾਂ ਨੂੰ ਮਿਲ ਸਕਦੀ ਸੀ ਆਪਾਂ ਉਹਨਾਂ ਤੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਦੱਸਿਆ ਹੈਗਾ ਕਿ ਕਿਸਾਨਾਂ ਲਈ ਇੱਕ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਜਿਵੇਂ ਮੰਨ ਲਓ ਪਹਿਲਾਂ ਆਪਾਂ ਕਨੈਕਸ਼ਨ ਨੂੰ ਇੱਕ ਥਾਂ ਤੋਂ ਦੂਸਰੀ ਥਾਂ 'ਤੇ ਲੈ ਕੇ ਜਾਂਦੇ ਸੀ। ਮੰਨ ਲਓ ਆਪਾਂ ਇੱਕ ਕਿੱਲੇ ਤੋਂ ਦੂਰੀ ਜਾਂ 2 ਕਿੱਲੇ ਦੀ ਦੂਰੀ 'ਤੇ ਕਨੈਕਸ਼ਨ ਨੂੰ ਲੈ ਕੇ ਜਾਂਦੇ ਸੀ, ਉਹ ਲਈ ਆਪਾਂ ਨੂੰ ਖਰਚਾ ਪੈਂਦਾ ਸੀ। ਉਹ ਹੁਣ ਸਰਕਾਰ ਨੇ ਬਿਲਕੁਲ ਹੀ ਮੁਫਤ ਕਰਤਾ, ਫ੍ਰੀ ਕਰ ਦਿੱਤਾ ਹੈ। ਅਤੇ ਦੂਜੀ ਵੱਡੀ ਗੱਲ, ਇੱਕ ਪਿਓ ਦੇ ਮੰਨ ਲਓ ਦੋ ਪੁੱਤ ਨੇ ਅਤੇ ਉਹਨਾਂ ਨੇ ਕਨੈਕਸ਼ਨ ਨੂੰ ਨਾਂ ਕਰਾਉਣਾ ਹੈ ਤਾਂ ਦੋਹਾਂ ਪੁੱਤਰਾਂ ਦੇ ਬਰਾਬਰ ਹਿੱਸਾ ਚੜ੍ਹ ਜਾਏਗਾ। ਮੰਨ ਲਓ ਜੇ ਚਾਰ ਨੇ ਤਾਂ ਵੀ ਉਹਨਾਂ ਦੇ ਬਰਾਬਰ ਹੀ ਹਿੱਸਾ ਚੜ੍ਹੇਗਾ ਕਨੈਕਸ਼ਨਾਂ ਦਾ। ਇਹ ਸਰਕਾਰ ਨੇ ਇੱਕ ਨਵਾਂ ਰੂਲ ਕਰਤਾ।
ਸਾਰਿਆਂ ਨਾਲੋਂ ਵੱਧ ਇਹ conection
ਬਾਗਬਾਨੀ ਖੇਤਰ ਵਿੱਚ ਦਿੱਤੇ ਜਾ ਰਹੇ ਨੇ। ਬਾਗਬਾਨੀ ਖੇਤਰ 'ਚ ਇਹ ਕਨੈਕਸ਼ਨ ਵੱਧ ਤੋਂ ਵੱਧ ਵੰਡੇ ਜਾ ਰਹੇ ਨੇਗੇ। ਅਤੇ ਦੂਜੀ ਵੱਡੀ ਗੱਲ, ਇਹ ਮੰਨ ਲਓ ਕੋਈ ਫਰੀਡਮ ਫਾਈਟਰ ਆ ਜਾਂ ਤੁਸੀਂ ਫਰੀਡਮ ਫਾਈਟਰ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਪੰਜਾਬ ਵਿੱਚ ਕਿਤੇ ਵੀ ਇੱਕ ਕਨੈਕਸ਼ਨ ਮਿਲ ਸਕਦਾ ਹੈਗਾ। ਪੰਜਾਬ 'ਚ ਕਿਸੇ ਵੀ ਥਾਂ 'ਤੇ ਕਿਤੇ ਵੀ ਇੱਕ ਕਨੈਕਸ਼ਨ ਤੁਹਾਨੂੰ ਮਿਲ ਸਕਦਾ ਜੇਕਰ ਤੁਸੀਂ ਫਰੀਡਮ ਫਾਈਟਰ ਵਿੱਚ ਆਉਂਦੇ ਹੋ। ਇਹ ਕਨੈਕਸ਼ਨ ਤੁਸੀਂ ਕਿਸੇ ਦੇ ਨਾਂ ਤੋਂ ਵੀ ਲੈ ਸਕਦੇ ਹੋ। ਜੇਕਰ ਤੁਸੀਂ ਫਰੀਡਮ ਫਾਈਟਰ ਹੋ ਤਾਂ ਤੁਸੀਂ ਵੀ ਕਨੈਕਸ਼ਨ ਲੈ ਸਕਦੇ ਹੋ, ਜਾਂ ਤੁਹਾਡਾ ਪਿਤਾ ਹੋਵੇ ਜਾਂ ਕੋਈ ਤੁਹਾਡਾ ਦਾਦਾ ਹੋਵੇ, ਉਹਦੇ ਨਾਂ 'ਤੇ ਤੁਸੀਂ ਕਿਤੇ ਵੀ ਪੰਜਾਬ 'ਚ ਇਹ ਕਨੈਕਸ਼ਨ ਲੈ ਸਕਦੇ ਹੋ। ਅਤੇ ਇੱਕ ਹੋਰ ਸਾਰਿਆਂ ਨਾਲੋਂ ਵੱਡੀ ਗੱਲ ਕਿਸਾਨਾਂ ਲਈ ਇਹ ਵੀ ਬਹੁਤ ਵੱਡੀ ਖੁਸ਼ਖਬਰੀ ਆ। ਮੰਨ ਲਓ ਜੇਕਰ ਤੁਹਾਡਾ ਕਨੈਕਸ਼ਨ ਤੁਸੀਂ ਅਪਲਾਈ ਕਰਦੇ ਹੋਗੇ ਅਤੇ ਤੁਹਾਡਾ ਕਨੈਕਸ਼ਨ ਨਿਕਲ ਆਉਂਦਾ ਹੈ ਤਾਂ ਤੁਸੀਂ ਮੰਨ ਲਓ 6 ਮਹੀਨਿਆਂ ਦਾ ਤੁਹਾਨੂੰ ਟਾਈਮ ਮਿਲਦਾ ਹੈ, ਪਰ ਤੁਹਾਡੇ ਕੋਲੇ ਕਨੈਕਸ਼ਨ ਲਈ ਪੈਸੇ ਜਾਂ ਮੰਨ ਲਓ ਰੁਪਈਏ ਨਹੀਂ ਹਨ, ਤਾਂ ਉਹ conection ਨੂੰ ਤੁਸੀਂ 10 ਸਾਲ ਲਈ ਹੋਲਡ ਕਰ ਸਕਦੇ ਹੋ। ਮੰਨ ਲਓ 10 ਸਾਲਾਂ 'ਚ ਉਹ conection ਤੁਸੀਂ ਲੈ ਸਕਦੇ ਹੋਗੇ। ਪਹਿਲਾਂ ਕੀ ਹੁੰਦਾ ਸੀ, ਜੇਕਰ ਤੁਸੀਂ conection ਨਹੀਂ ਲੈ ਸਕੇ, ਮੰਨ ਲਓ ਕੋਈ ਤੰਗੀ ਕਰਕੇ ਜਾਂ ਰੁਪਈਆਂ ਦੀ ਤੰਗੀ ਕਰਕੇ conection ਨਹੀਂ ਲੈ ਸਕੇ, ਤਾਂ ਉਹ ਤੁਹਾਡਾ ਆਟੋਮੈਟਿਕਲੀ ਕੈਂਸਲ ਹੋ ਜਾਂਦਾ ਸੀ। ਪਰ ਹੁਣ ਇਹ ਸਰਕਾਰ ਨੇ ਇੱਕ ਨਵਾਂ ਹੋਰ ਰੂਲ ਕੱਢਤਾ, ਇਹ ਹੁਣ ਤੁਹਾਡਾ ਕੈਂਸਲ ਨਹੀਂ ਹੋਏਗਾ। ਪਰ 6 ਮਹੀਨੇ ਬਾਅਦ ਤੁਸੀਂ ਆਖ ਸਕਦੇ ਹੋਗੇ, ਅਪਲਾਈ ਕਰ ਸਕਦੇ ਹੋਗੇ ਵੀ ਸਾਡੇ ਕੋਲੇ ਆਹ ਗੱਲਬਾਤ ਆ, ਆਹ ਤੰਗੀ ਆ ਸਾਨੂੰ ਜਾਂ ਐਂ ਕੋਈ ਦਿੱਕਤ ਹੈਗੀ, ਪਰ 10 ਸਾਲਾਂ ਲਈ ਤੁਹਾਨੂੰ ਹੋਲਡ ਹੋ ਜਾਊਗਾ conection। ਤੁਸੀਂ 10 ਸਾਲਾਂ 'ਚ ਕਦੇ ਵੀ ਉਹ conection ਲੈ ਸਕਦੇ ਹੋ। ਮੰਨ ਲਓ ਤੀਜੇ ਸਾਲ ਲੈਣਾ, ਚੌਥੇ ਜਾਂ ਪੰਜਵੇਂ, ਕਦੇ ਵੀ ਉਹ ਤੁਸੀਂ conection ਨੂੰ ਲੈ ਸਕਦੇ ਹੋਗੇ। ਇਹਦੇ ਲਈ ਤੁਸੀਂ ਮੰਨ ਲਓ conection ਤੁਹਾਨੂੰ ਮਿਲਿਆ ਨਹੀਂ, ਇਹਦੇ ਲਈ ਕਰਨਾ ਕੀ ਹੈ, ਤੁਸੀਂ ਗ੍ਰਿਡ ਵਿੱਚ ਜਾਣਾ ਹੈ, ਜਿਹੜਾ ਤੁਹਾਡੇ ਲਾਗੇ ਲੱਗਦਾ, ਮੰਨ ਲਓ ਉੱਥੇ ਲਿਖਤੀ ਰੂਪ ਵਿੱਚ ਲਿਖ ਕੇ ਦੇਣਾ ਹੈ, ਤਾਂ ਤੁਹਾਡਾ 10 ਸਾਲਾਂ ਲਈ ਉਹ conection hold ਹੋ ਜਾਏਗਾ। ਤੁਸੀਂ 10 ਸਾਲਾਂ 'ਚ ਕਦੇ ਵੀ ਲੈ ਸਕਦੇ ਹੋ। ਅਤੇ ਉਹਨਾਂ ਨੇ ਇੱਕ ਹੋਰ ਗੱਲ ਦੱਸੀ ਵੀ ਜਿਵੇਂ ਮੰਨ ਲਓ ਤੁਸੀਂ ਕੋਈ ਜ਼ਮੀਨ ਮੰਨ ਲਓ ਜਾਂ ਸੇਲ ਕੀਤੀ ਹੈ, ਵੇਚੀ ਹੈਗੀ, ਜਿਹੜੇ ਤੁਹਾਡੇ ਦੋ ਮੰਨ ਲਓ 3 ਕਿੱਲੇ ਜਿੰਨੇ ਵੀ ਤੁਸੀਂ ਵੇਚੇ ਹੈਗੇ, ਮੰਨ ਲਓ ਹੁਣ conection ਉਹ ਤੁਸੀਂ ਵੇਚਿਆ ਨਹੀਂ ਹੈਗਾ, ਆਪਣਾ conection ਤੁਹਾਡੇ ਕੋਲ ਹੈਗਾ, ਇਕੱਲੀ ਜ਼ਮੀਨ ਵੇਚੀ ਹੈਗੀ, ਤਾਂ ਉਹ conection ਨੂੰ ਤੁਸੀਂ ਕਿਤੇ ਵੀ ਲਿਜਾ ਸਕਦੇ ਹੋਗੇ। ਮੰਨ ਲਓ ਤੁਹਾਡੇ ਕਿਤੇ 2 ਕਿੱਲੇ ਨੇਗੇ, ਉੱਥੇ ਤੁਹਾਡਾ conection ਹੈਗਾ, ਤਾਂ ਉਸ ਨੂੰ ਤੁਸੀਂ ਦੂਸਰੀ ਥਾਂ 'ਤੇ ਲਿਜਾ ਸਕਦੇ ਹੋਗੇ, ਪਰ ਤੁਹਾਡੇ ਕੋਲੇ ਘੱਟੋ ਘੱਟ ਇੱਕ ਕਨਾਲ ਹੋਣਾ ਚਾਹੀਦਾ। ਮੰਨ ਲਓ ਇੱਕ ਕਨਾਲ ਹੋਣੀ ਚਾਹੀਦੀ ਹੈ, ਉਹ ਲਾਜ਼ਮੀ ਹੈਗੀ, ਤਾਂ ਉਹ conection ਨੂੰ ਤੁਸੀਂ ਕਿਤੇ ਵੀ ਲਿਜਾ ਸਕਦੇ ਹੋ। ਇਹ ਵੀ ਬਹੁਤ ਵੱਡੀ ਖੁਸ਼ਖਬਰੀ ਹੈ ਪੰਜਾਬ ਦੇ ਕਿਸਾਨਾਂ ਲਈ, ਜੋ ਕਿ ਸੀਐਮ ਭਗਵੰਤ ਮਾਨ ਨੇ ਐਤਕੀਂ ਰੂਲਾਂ 'ਚ ਲਾਗੂ ਕਰਤੀ। ਜੇਕਰ ਤੁਸੀਂ ਹੋਰ ਵੀ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ 'ਤੇ ਇਸ ਵੀਡੀਓ ਥੱਲੇ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਨੂੰ ਪ੍ਰੋਪਰ ਪੂਰੀ ਜਾਣਕਾਰੀ ਦੇਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।